ਗੁਰਜੀਤ ਔਜਲਾ ਹੋਏ ਨਤਮਸਤਕ, ਲਿਆ ਆਸ਼ੀਰਵਾਦ। ਅੰਮ੍ਰਿਤਸਰ ਤੋਂ ਕਾਂਗਰਸ ਲਈ ਚੋਣ ਲੜ ਰਹੇ ਗੁਰਜੀਤ ਔਜਲਾ ਸਤਿਗੁਰੂ ਬਾਬਾ ਮਹਾਦਾਸ ਠਾਕੁਰ ਦੁਆਰਾ ਬੱਲ ਬਾਵਾ ਵਿਖੇ ਹੋਏ ਨਤਮਸਤਕ, ਜਿੱਤ ਲਈ ਕੀਤੀ ਅਰਦਾਸ। ਸਾਬਕਾ ਐਮਐਲਏ ਹਰਪ੍ਰਤਾਪ ਅਜਨਾਲਾ, ਕਾਂਗਰਸੀ ਆਗੂ ਸੁਰੇਸ਼ ਬੱਬਲੂ ਵੀ ਰਹੇ ਨਾਲ ਮੌਜੂਦ। ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਕਾਂਗਰਸ ਦੀ ਟਿਕਟ ਮਿਲਣ ਤੋਂ ਬਾਅਦ ਗੁਰਜੀਤ ਔਜਲਾ ਪਹਿਲੀ ਵਾਰ ਸਤਿਗੁਰੂ ਬਾਬਾ ਮਹਾਦਾਸ ਠਾਕੁਰ ਦੁਆਰਾ ਬੱਲ ਬਾਵਾ ਵਿਖੇ ਨਤਮਸਤਕ ਹੋਏ, ਜਿੱਥੋਂ ਉਹਨਾਂ ਨੇ ਆਸ਼ੀਰਵਾਦ ਲਿਆ। ਇਸ ਮੌਕੇ ਗੁਰਜੀਤ ਸਿੰਘ ਔਜਲਾ ਨੇ ਗੱਲਬਾਤ ਕਰਦਿਆਂ ਕਿਹਾ ਕਿ ਪੂਰੇ ਅੰਮ੍ਰਿਤਸਰ ਲੋਕ ਸਭਾ ਹਲਕਾ 'ਚ ਕਾਂਗਰਸ ਦੇ ਹੱਕ 'ਚ ਹਵਾ ਚੱਲ ਰਹੀ ਹੈ ਤੇ ਇਸ ਚੋਣਾਂ 'ਚ ਆਮ ਆਦਮੀ ਪਾਰਟੀ, ਬੀਜੇਪੀ ਅਤੇ ਅਕਾਲੀ ਦਲ ਨੂੰ ਲੋਕ ਮੂੰਹ ਨਹੀਂ ਲਗਾ ਰਹੇ ਅਤੇ ਇਸ ਵਾਰ ਫਿਰ ਦੁਬਾਰਾ ਕਾਂਗਰਸ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਜਿੱਤ ਦਾ ਝੰਡਾ ਗੱਡੇਗੀ। ਉਹਨਾਂ ਨੇ ਕਿਹਾ ਕਿ ਇਹਨਾਂ ਚੋਣਾਂ ਵਿੱਚ ਆਪ ਅਤੇ ਬੀਜੇਪੀ ਨੂੰ ਉਮੀਦਵਾਰ ਨਹੀਂ ਲੱਭ ਰਹੇ ਅਤੇ ਕਾਂਗਰਸ ਦੀ ਨਰਸਰੀ ਚੋਂ ਗਏ ਲੀਡਰਾਂ ਸਹਾਰੇ ਉਹ ਚੋਣ ਲੜ ਰਹੇ ਹਨ। ਇਸ ਮੌਕੇ ਉਹਨਾਂ ਦੇ ਨਾਲ ਅਜਨਾਲਾ ਤੋਂ ਸਾਬਕਾ ਐਮਐਲਏ ਹਰਪ੍ਰਤਾਪ ਅਜਨਾਲਾ, ਸੀਨੀਅਰ ਕਾਂਗਰਸ ਆਗੂ ਸੁਰੇਸ਼ ਬੱਬਲੂ ਵਰਮਾ, ਫਤਿਹਗੜ੍ਹ ਚੂੜੀਆਂ ਵਿਨੋਦ ਕੁਮਾਰ, ਕੇਸ਼ਾ ਭੂਸ਼ਣ ਜੋਸ਼ੀ ਸਮੇਤ ਹੋਰ ਵੀ ਸੀਨੀਅਰ ਕਾਂਗਰਸ ਆਗੂ ਮੌਜੂਦ ਸਨ। GBC update ਦੇ ਲਈ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਅੱਜ ਅਸੀਂ ਗੱਦੀ ਬਾਬਾ ਮਹਾਂਦਾਸ ਜੀ ਦੀ ਬਲ ਬਾਬਾ ਵਿਖੇ ਮੱਥਾ ਟੇਕਣ ਆਏ ਹਾਂ ਔਰ ਉਹਨਾਂ ਦੇ ਚਰਨਾਂ 'ਚ ਅਰਦਾਸ ਕਰਨ ਆਏ ਹਾਂ, ਕਿਉਂਕਿ ਅੱਜ ਅਸੀਂ ਅਜਨਾਲੇ ਹਲਕੇ 'ਚ ਪਹਿਲੇ ਦਿਨ ਇੱਥੇ ਆਏ ਹਾਂ ਇਲੈਕਸ਼ਨ ਦੇ ਪ੍ਰਚਾਰ ਵਾਸਤੇ ਔਰ ਆਸ਼ੀਰਵਾਦ ਲਿਆ ਆ ਕਿ ਪ੍ਰਮਾਤਮਾ ਸਭਨਾਂ ਦਾ ਭਲਾ ਕਰੇ ਔਰ ਸਾਡੇ ਤੇ ਮਿਹਰ ਭਰਿਆ ਹੱਥ ਰੱਖੇ, ਅਸੀਂ ਦੇਸ਼ ਕੌਮ ਦੀ ਸੇਵਾ ਜਿਹੜੀ ਹੈ ਇਸੇ ਤਰੀਕੇ ਨਾਲ ਕਰਦੇ ਰਹੀਏ।
ਸਰ, ਇਲੈਕਸ਼ਨ ਦਾ ਕਿਹੋ ਜਿਹਾ ਮਾਹੌਲ ਲੱਗ ਰਿਹਾ?
ਇਲੈਕਸ਼ਨ ਦਾ ਬਹੁਤ ਵਧੀਆ ਮਾਹੌਲ ਹੈ। ਇਲੈਕਸ਼ਨ 'ਚ ਲੋਕ ਜਿਹੜੇ ਆ ਉਹ ਕਾਂਗਰਸ ਪੱਖ ਦੇ ਵਿੱਚ ਬੜੀ ਵੱਡੀ ਤਾਦਾਦ ਦੇ ਵਿੱਚ ਵੋਟ ਕਰਨ ਜਿਹੜੀ ਉਹ ਜਾ ਰਹੇ ਆ, ਕਿਉਂਕਿ ਕਾਂਗਰਸ ਜਿਹੜੀ ਹੈ ਇੱਕ ਜਿਹੜੀ ਸੰਵਿਧਾਨ ਨੂੰ ਖਤਮ ਕਰਨ ਵਾਲੀ ਪਾਰਟੀ ਹੈ, ਇੱਕ ਜਿਹੜੀ ਡਿਕਟੇਟਰਸ਼ਿਪ ਹੈ, ਇੱਕ ਜਿਹੜੀ ਤਾਨਾਸ਼ਾਹ ਹੈ, ਉਹਦੇ ਵਿਰੁੱਧ ਲੜਾਈ ਲੜ ਰਹੀ ਹੈ। ਇੰਡੀਆ ਅਲਾਇੰਸ ਜਿਹੜਾ ਹੈ, ਰਾਹੁਲ ਗਾਂਧੀ ਜੀ ਲਗਾਤਾਰ 5000 ਕਿਲੋਮੀਟਰ ਦੀ ਯਾਤਰਾ ਕਰ ਰਹੇ ਨੇ। ਉਹਦਾ ਪ੍ਰਭਾਵ ਜਿਹੜਾ ਹਰ ਲੋਕਾਂ ਦੇ ਉੱਤੇ ਹੈ। ਉਹਨਾਂ ਨੇ ਹਰ ਗਰੀਬ ਗੁਰਬੇ ਦੇ ਨਾਲ ਗੱਲ ਕਰਕੇ ਜਿਹੜਾ ਚੋਣ ਮੈਨੀਫੈਸਟੋ ਦਿੱਤਾ, ਉਹ ਲੋਕਾਂ ਦੇ ਵਿੱਚੋਂ ਨਿਕਲਿਆ ਹੋਇਆ ਚੋਣ ਮੈਨੀਫੈਸਟੋ ਹੈ। ਸੋ ਲੋਕਾਂ ਦੇ ਮਨ ਦੇ ਵਿੱਚ ਬੜੀ ਵੱਡੀ ਆਸ ਦੀ ਕਿਰਨ ਹੈ ਕਿ ਕੇਂਦਰ ਦੇ ਵਿੱਚ ਕਾਂਗਰਸ ਅਲਾਇੰਸ ਪਾਰਟਨਰ ਦੀ ਸਰਕਾਰ ਬਣੇਗੀ ਔਰ ਇਹ ਜਿਹੜੀ ਤਾਨਾਸ਼ਾਹੀ ਹੈ ਇਹਦੇ ਤੋਂ ਨਿਜਾਤ ਮਿਲੇਗੀ ਸਾਨੂੰ।
ਸਰ, ਕਿਹੜੀ ਪਾਰਟੀ ਨਾਲ ਤੁਸੀਂ ਆਪਣਾ ਕੰਪੀਟੀਸ਼ਨ?
ਕੰਪੀਟੀਸ਼ਨ ਪਰਮਾਤਮਾ ਨੇ ਦੇਖਣਾ ਕਿੱਥੇ ਕੀ ਹੋਣਾ ਹੈ, ਇਹ ਮੇਰੇ ਵੱਸ ਦੀ ਗੱਲ ਨਹੀਂ, ਪਰ ਮੇਰਾ ਪ੍ਰਚਾਰ ਮੈਨੂੰ ਲੱਗਦਾ ਹੈ ਕਿ ਸਭ ਤੋਂ ਬੈਸਟ ਹੈ ਔਰ ਲੋਕਾਂ ਦੇ ਵਿੱਚ ਜਿਹੜੀ ਸਾਡੇ ਪ੍ਰਤੀ ਪਿਆਰ ਮਾਣ ਸਤਿਕਾਰ ਹੈ ਉਹ ਕਾਫੀ ਹੱਦ ਤੱਕ ਹੈ, ਵੱਧ ਹੈ।
ਸਰ, ਕਾਂਗਰਸ ਦੇ ਕੁਝ ਵੱਡੇ ਲੀਡਰ ਪਾਰਟੀ ਛੱਡ ਕੇ ਦੂਸਰੀਆਂ ਪਾਰਟੀਆਂ 'ਚ ਜਾ ਰਹੇ, ਉਹਦੇ ਬਾਰੇ?
ਉਹ ਮੌਕਾ ਪ੍ਰਸਤੀ ਹੈ, ਮੌਕੇ ਦੇ ਹਿਸਾਬ ਨਾਲ ਲੋਕ ਚੱਲਦੇ ਨੇ। ਪਾਰਟੀਆਂ ਨੇ ਬਹੁਤ ਕੁਝ ਦਿੱਤਾ, ਜਿਹੜਾ ਬੰਦਾ ਐਮਪੀ, ਐਮਐਲਏ, ਮੰਤਰੀ ਰਹਿ ਚੁੱਕਿਆ ਹੋਵੇ, ਉਹਦਾ ਜਾਣਾ ਤੇ ਬਹੁਤ ਬੇਕਾਰ ਦੀ ਗੱਲ ਹੈ। ਉਹਨਾਂ ਦਾ ਸਾਡੇ ਵਰਕਰ ਤੋਂ ਸੇਧ ਲੈਣੀ ਚਾਹੀਦੀ ਹੈ। ਵਰਕਰ ਨਹੀਂ ਬਦਲਦਾ ਜਿਹਨੇ ਇੰਨਾ ਤਸ਼ੱਦਦ ਝੱਲਿਆ ਹੁੰਦਾ। ਇਹਨਾਂ ਨੂੰ ਕੀ ਹੋਇਆ? ਇਹਨਾਂ ਦਾ ਤਸ਼ੱਦਦ ਹੀ ਕੋਈ ਨਹੀਂ, ਟਿਕਟ ਨਹੀਂ ਮਿਲੀ, ਕੋਈ ਤਸ਼ੱਦਦ ਹੈ?
ਸੋ ਇਹ ਲੋਕ ਮੌਕਾ ਪ੍ਰਸਤ ਨੇ।
ਸਰ, ਇਹਦਾ ਪਾਰਟੀ ਤੇ ਕੋਈ ਪ੍ਰਭਾਵ ਪਿਆ?
ਕੋਈ ਪ੍ਰਭਾਵ ਨਹੀਂ। ਕਾਂਗਰਸ ਪਾਰਟੀ ਪੋਲੀਟੀਕਲ ਬੰਦੇ ਦੀ, ਰਾਜਨੀਤਿਕ ਪਾਰਟੀਆਂ ਦੀ ਨਰਸਰੀ ਹੈ। ਅਸੀਂ ਲੋਕ ਬਹੁਤ ਬਹੁਤ ਵੱਡੇ ਲੀਡਰ ਤਿਆਰ ਕੀਤੇ ਨੇ। ਅੱਜ ਵੀ ਮੋਢੇ ਖਹਿ ਰਹੇ ਨੇ ਲੀਡਰਾਂ ਦੇ ਆਪਸ 'ਚ। ਅੱਜ ਜਿੰਨੀਆਂ ਮਰਜ਼ੀ ਪਾਰਟੀਆਂ, ਆਮ ਆਦਮੀ ਆ, ਬੀਜੇਪੀ, ਲੀਡਰ ਕਿੱਥੋਂ ਲਏ ਨੇ? ਸਾਡੀ ਨਰਸਰੀ ਚੋਂ ਖੜੇ ਉਹਨਾਂ ਨੇ।
ਹਾਂਜੀ ਸਰ, ਅੱਜ ਅੰਮ੍ਰਿਤਸਰ ਜ਼ਿਲ੍ਹੇ ਤੋਂ ਕਾਂਗਰਸ ਦੇ ਉਮੀਦਵਾਰ ਗੁਰਦੀਪ ਔਜਲਾ ਇੱਥੇ ਆਏ ਮੱਥਾ ਟੇਕਣ ਬੱਲ ਬਾਬਾ, ਕੀ ਕਹਿਣਾ ਚਾਹੁੰਦੇ?
ਇੱਕ ਵੱਡੇ ਭਰਾ ਨੇ ਸਾਡੇ, ਅੱਜ ਉਹ ਇਲੈਕਸ਼ਨ ਦੇ ਵਿੱਚ ਲੋਕ ਸਭਾ ਅੰਮ੍ਰਿਤਸਰ ਦੀ ਸੀਟ ਤੋਂ ਕੈਂਡੀਡੇਟ ਨੇ ਔਰ ਬਾਬਾ ਮਹਾਦਾਸ ਜੀ ਦੀ ਜਿਹੜੀ ਗੱਦੀ ਏ, ਇਹ ਬਹੁਤ ਬਹੁਤ ਵੱਡੀ ਸ਼ਕਤੀ ਏ। ਇਹਨਾਂ ਦਾ ਆਸ਼ੀਰਵਾਦ ਮਿਲ ਜਾਣਾ ਹੀ ਬੜੀ ਵੱਡੀ ਗੱਲ ਏ। ਬੰਦੇ ਦੀ ਜਿੱਤ ਤੇ ਉਦੋਂ ਹੀ ਹੋ ਜਾਂਦੀ ਜਦੋਂ ਇੱਥੋਂ ਉਹ ਨਤਮਸਤਕ ਹੋ ਕੇ ਆਸ਼ੀਰਵਾਦ ਲੈ ਕੇ ਜਾਂਦੇ ਆ। ਔਰ ਇੱਕ ਉਹਨਾਂ ਦੇ ਹਲਕੇ 'ਚ ਵੀ, ਉਹਨਾਂ ਦੇ ਲੋਕ ਸਭਾ ਹਲਕੇ 'ਚ ਵੀ ਇਹ ਪੈਂਦੀ ਹੈ ਔਰ ਬੜਾ ਉਹਨਾਂ ਦੇ ਮਨ 'ਚ ਅੱਜ ਦਾ ਨਹੀਂ, ਬੜਾ ਪੁਰਾਣਾ ਸ਼ਰਧਾ ਇਸ ਗੱਦੀ ਨੂੰ ਲੈ ਕੇ। ਔਰ ਅੱਜ ਉਹਨਾਂ ਨੇ ਆਪ ਹੀ ਸਵੇਰੇ ਫੋਨ ਕੀਤਾ ਸੀਗਾ ਕਿ ਮੈਂ ਬਾਬਾ ਮਹਾਦਾਸ ਜੀ ਧਾਮ ਆਉਣਾ ਔਰ ਮੱਥਾ ਟੇਕਣਾ, ਮਹਾਰਾਜ ਦੇ ਘਰ ਆ ਕੇ ਆਸ਼ੀਰਵਾਦ ਲੈਣਾ ਹੈ। ਤੇ ਸਾਰੀ ਕਮੇਟੀ ਸਾਡੀ ਜਿਹੜੀ ਹੈ, ਬਾਤਮਾਮ ਐਗਜ਼ੈਕਟਿਵ ਕਮੇਟੀ ਮੰਦਰ ਬਾਬਾ ਮਹਾਦਾਸ, ਸਾਰਿਆਂ ਨੇ ਉਹਨਾਂ ਦਾ ਬਹੁਤ ਜ਼ੋਰ ਸ਼ੋਰ ਨਾਲ ਸਵਾਗਤ ਕੀਤਾ। ਸਾਡੇ ਪ੍ਰਧਾਨ ਜੀ ਨੇ, ਸਾਡੇ ਜਿੰਨੇ ਵੀ ਇਸ ਟਰਸਟ ਦੇ ਮੈਂਬਰਸ ਨੇ, ਸਾਰਿਆਂ ਨੇ ਬਹੁਤ ਹਰਸ਼ੋ ਉਲਾਸ ਨਾਲ ਉਹਨਾਂ ਦਾ ਸਵਾਗਤ ਕੀਤਾ ਔਰ ਮਹਾਰਾਜ ਦੇ ਘਰ ਉਹਨਾਂ ਦੀ ਅਰਦਾਸ ਕੀਤੀ ਗਈ।